ਚਿੱਟੇ ਦੇ ਕਾਰਨ ਬੇਹੋਸ਼ੀ ਦੀ ਹਾਲਤ ਦੇ ਵਿੱਚ ਨੌਜਵਾਨ ਵੇਖ ਲਓ ਤਾਂ ਇਸ ਕਦਰ ਪੰਜਾਬ ਦੀ ਨੌਜਵਾਨੀ ਜਿਹੜੀ ਆ ਉਹ ਨਸ਼ਿਆਂ ਦੇ ਵਿੱਚ ਧੱਸ ਚੁੱਕੀ ਹੈ। ਨੌਜਵਾਨ ਦੱਸਿਆ ਜਾ ਰਿਹਾ ਹੈ ਕਿ ਚਿੱਟੇ ਦਾ ਨਸ਼ਾ ਇਸਨੇ ਕੀਤਾ ਹੋਇਆ, ਇਸ ਦੇ ਕੋਲੋਂ ਚਿੱਟਾ ਤੇ ਇੰਜੈਕਸ਼ਨ ਵੀ ਬਰਾਮਦ ਹੋਇਆ। ਬੇਸ਼ੱਕ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ ਗਿਆ, ਵੱਡੀਆਂ ਕਾਰਵਾਈਆਂ ਹੋ ਰਹੀਆਂ ਨੇ, ਪਰ ਉੱਥੇ ਹੀ ਇਹ ਵੀਡੀਓ ਜਿਹੜੀ ਹੈ, ਤਸਵੀਰ ਹੈਰਾਨ ਕਰ ਦੇਣ ਵਾਲੀ ਹੈ। bathinda ਦੇ ਜੋਗਾਨੰਦ ਪਿੰਡ ਦੇ ਨਜ਼ਦੀਕ ਸਰਹੰਦ ਨਹਿਰ ਦੇ ਕਿਨਾਰੇ ਬੇਹੋਸ਼ੀ ਦੀ ਹਾਲਤ ਦੇ ਵਿੱਚ ਇੱਕ ਨੌਜਵਾਨ ਮਿਲਦਾ ਹੈ, ਜਿਸ ਦੇ ਕੋਲੋਂ ਚਿੱਟਾ ਤੇ ਇੰਜੈਕਸ਼ਨ ਬਰਾਮਦ ਹੋਇਆ। ਸੂਚਨਾ ਮਿਲਦਿਆਂ ਸਹਾਰਾ ਜਨ ਸੇਵਾ ਦੀ ਟੀਮ ਮੌਕੇ ਤੇ ਪਹੁੰਚੀ ਹੈ ਤੇ ਮਿਲੇ ਦਸਤਾਵੇਜ਼ਾਂ ਤੋਂ ਨੌਜਵਾਨ ਦੀ ਸ਼ਨਾਖਤ ਹੋਈ ਹੈ। ਇਸ ਦੀ ਉਮਰ 19 ਸਾਲ ਦੱਸੀ ਜਾ ਰਹੀ ਹੈ ਤੇ ਬੇਹੋਸ਼ੀ ਦੀ ਹਾਲਤ ਦੇ ਵਿੱਚ ਇਹ ਉੱਥੇ ਮਿਲਦਾ ਹੈ, ਜਿਸ ਨੂੰ ਕਿ ਸਰਕਾਰੀ ਹਸਪਤਾਲ ਲਿਜਾਇਆ ਗਿਆ, ਪਰ ਕਿਤੇ ਨਾ ਕਿਤੇ ਤਸਵੀਰਾਂ ਹੈਰਾਨ ਤੇ ਪਰੇਸ਼ਾਨ ਕਰ ਦੇਣ ਵਾਲੀਆਂ ਨੇ।
ਹਾਂਜੀ, ਮੇਰਾ ਨਾਮ ਸੰਦੀਪ ਸਿੰਘ ਆ, ਸਹਾਰਾ ਜਨ ਸੇਵਾ ਵਲੰਟੀਅਰ ਆ। ਸਾਨੂੰ ਐਮਰਜੈਂਸੀ ਨੰਬਰ 9814074076 ਤੇ ਕਾਲ ਆਈ ਸੀ ਕਿ bathinda ਜੋਗਾਨੰਦ ਪਿੰਡ ਸੂਏ ਦੇ ਨਾਲ ਇੱਕ ਗੰਭੀਰ ਹਾਲਾਤ ਦੇ ਵਿੱਚ ਮੁੰਡਾ ਪਿਆ। ਜਦ ਸਹਾਰਾ ਟੀਮ ਮੌਕੇ ਤੇ ਆ ਕੇ ਦੇਖਿਆ, ਜੋ ਕਿ ਉਹ ਨੌਜਵਾਨ ਕੋਲ ਇੱਕ ਸਿਰਿੰਜ ਵੀ ਪਈ ਸੀਗੀ, ਜਿਹਦੇ ਨਾਲ ਉਹ ਚਿੱਟੇ ਦਾ ਟੀਕਾ ਲਾਇਆ ਸੀਗਾ ਤੇ ਮੌਕੇ ਤੇ ਚੌਂਕੀ ਸੈਂਟਰਲ ਜੇਲ੍ਹ ਪੁਲਿਸ ਮੌਕੇ ਤੇ ਮੌਜੂਦ ਸੀਗੇ ਤੇ ਸਹਾਰਾ ਟੀਮ ਨੇ ਉੱਥੋਂ ਚੱਕ ਕੇ ਸਿਵਲ ਹਸਪਤਾਲ ਪਹੁੰਚਾਇਆ ਗਿਆ ਤੇ ਇਲਾਜ ਕਰਾਇਆ ਗਿਆ। ਇਹਦੀ 19 ਕੁ ਸਾਲ ਉਮਰ ਆ, ਲਾਡੀ ਨਾਮ ਆ ਤੇ ਇਸ ਨੌਜਵਾਨ ਕੋਲ ਇੱਕ ਚਿੱਟੇ ਦੀ ਬਿੱਟ ਵੀ ਬਰਾਮਦ ਹੋਈ ਆ। ਬਾਕੀ ਪੁਲਿਸ ਆਪਦੀ ਬਣਦੀ ਕਾਰਵਾਈ ਕਰ ਰਹੀ ਹੈ।
ਚਿੱਟੇ ਦੇ ਕਾਰਨ ਬੇਹੋਸ਼ੀ ਦੀ ਹਾਲਤ ਦੇ ਵਿੱਚ ਨੌਜਵਾਨ ਵੇਖ ਲਓ ਤਾਂ ਇਸ ਕਦਰ ਪੰਜਾਬ ਦੀ ਨੌਜਵਾਨੀ ਜਿਹੜੀ ਆ ਉਹ ਨਸ਼ਿਆਂ ਦੇ ਵਿੱਚ ਧੱਸ ਚੁੱਕੀ ਹੈ। ਨੌਜਵਾਨ ਦੱਸਿਆ ਜਾ ਰਿਹਾ ਹੈ ਕਿ ਚਿੱਟੇ ਦਾ ਨਸ਼ਾ ਇਸਨੇ ਕੀਤਾ ਹੋਇਆ, ਇਸ ਦੇ ਕੋਲੋਂ ਚਿੱਟਾ ਤੇ ਇੰਜੈਕਸ਼ਨ ਵੀ ਬਰਾਮਦ ਹੋਇਆ। ਬੇਸ਼ੱਕ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ ਗਿਆ, ਵੱਡੀਆਂ ਕਾਰਵਾਈਆਂ ਹੋ ਰਹੀਆਂ ਨੇ, ਪਰ ਉੱਥੇ ਹੀ ਇਹ ਵੀਡੀਓ ਜਿਹੜੀ ਹੈ, ਤਸਵੀਰ ਹੈਰਾਨ ਕਰ ਦੇਣ ਵਾਲੀ ਹੈ। bathinda ਦੇ ਜੋਗਾਨੰਦ ਪਿੰਡ ਦੇ ਨਜ਼ਦੀਕ ਸਰਹੰਦ ਨਹਿਰ ਦੇ ਕਿਨਾਰੇ ਬੇਹੋਸ਼ੀ ਦੀ ਹਾਲਤ ਦੇ ਵਿੱਚ ਇੱਕ ਨੌਜਵਾਨ ਮਿਲਦਾ ਹੈ, ਜਿਸ ਦੇ ਕੋਲੋਂ ਚਿੱਟਾ ਤੇ ਇੰਜੈਕਸ਼ਨ ਬਰਾਮਦ ਹੋਇਆ। ਸੂਚਨਾ ਮਿਲਦਿਆਂ ਸਹਾਰਾ ਜਨ ਸੇਵਾ ਦੀ ਟੀਮ ਮੌਕੇ ਤੇ ਪਹੁੰਚੀ ਹੈ ਤੇ ਮਿਲੇ ਦਸਤਾਵੇਜ਼ਾਂ ਤੋਂ ਨੌਜਵਾਨ ਦੀ ਸ਼ਨਾਖਤ ਹੋਈ ਹੈ। ਇਸ ਦੀ ਉਮਰ 19 ਸਾਲ ਦੱਸੀ ਜਾ ਰਹੀ ਹੈ ਤੇ ਬੇਹੋਸ਼ੀ ਦੀ ਹਾਲਤ ਦੇ ਵਿੱਚ ਇਹ ਉੱਥੇ ਮਿਲਦਾ ਹੈ, ਜਿਸ ਨੂੰ ਕਿ ਸਰਕਾਰੀ ਹਸਪਤਾਲ ਲਿਜਾਇਆ ਗਿਆ, ਪਰ ਕਿਤੇ ਨਾ ਕਿਤੇ ਤਸਵੀਰਾਂ ਹੈਰਾਨ ਤੇ ਪਰੇਸ਼ਾਨ ਕਰ ਦੇਣ ਵਾਲੀਆਂ ਨੇ।
ਹਾਂਜੀ, ਮੇਰਾ ਨਾਮ ਸੰਦੀਪ ਸਿੰਘ ਆ, ਸਹਾਰਾ ਜਨ ਸੇਵਾ ਵਲੰਟੀਅਰ ਆ। ਸਾਨੂੰ ਐਮਰਜੈਂਸੀ ਨੰਬਰ 9814074076 ਤੇ ਕਾਲ ਆਈ ਸੀ ਕਿ bathinda ਜੋਗਾਨੰਦ ਪਿੰਡ ਸੂਏ ਦੇ ਨਾਲ ਇੱਕ ਗੰਭੀਰ ਹਾਲਾਤ ਦੇ ਵਿੱਚ ਮੁੰਡਾ ਪਿਆ। ਜਦ ਸਹਾਰਾ ਟੀਮ ਮੌਕੇ ਤੇ ਆ ਕੇ ਦੇਖਿਆ, ਜੋ ਕਿ ਉਹ ਨੌਜਵਾਨ ਕੋਲ ਇੱਕ ਸਿਰਿੰਜ ਵੀ ਪਈ ਸੀਗੀ, ਜਿਹਦੇ ਨਾਲ ਉਹ ਚਿੱਟੇ ਦਾ ਟੀਕਾ ਲਾਇਆ ਸੀਗਾ ਤੇ ਮੌਕੇ ਤੇ ਚੌਂਕੀ ਸੈਂਟਰਲ ਜੇਲ੍ਹ ਪੁਲਿਸ ਮੌਕੇ ਤੇ ਮੌਜੂਦ ਸੀਗੇ ਤੇ ਸਹਾਰਾ ਟੀਮ ਨੇ ਉੱਥੋਂ ਚੱਕ ਕੇ ਸਿਵਲ ਹਸਪਤਾਲ ਪਹੁੰਚਾਇਆ ਗਿਆ ਤੇ ਇਲਾਜ ਕਰਾਇਆ ਗਿਆ। ਇਹਦੀ 19 ਕੁ ਸਾਲ ਉਮਰ ਆ, ਲਾਡੀ ਨਾਮ ਆ ਤੇ ਇਸ ਨੌਜਵਾਨ ਕੋਲ ਇੱਕ ਚਿੱਟੇ ਦੀ ਬਿੱਟ ਵੀ ਬਰਾਮਦ ਹੋਈ ਆ। ਬਾਕੀ ਪੁਲਿਸ ਆਪਦੀ ਬਣਦੀ ਕਾਰਵਾਈ ਕਰ ਰਹੀ ਹੈ।